ਤੁਸੀਂ ਵੇਖ ਰਹੇ ਹੋ ABP ਸਾਂਝਾ, ਜੋਸ਼, ਜਜ਼ਬਾ, ਜਨੂਨ।
ਆਮ ਆਦਮੀ ਪਾਰਟੀ ਦੀ ਪਾਰਟੀ ਦੇ ਵਿੱਚ ਹੀ ਨਵੀਂ ਹਲਚਲ ਨੇ ਫਿਰ ਤੋਂ ਪਾਰਟੀ ਦੇ ਵਿੱਚ ਹੀ ਸਵਾਲ ਖੜੇ ਕਰ ਦਿੱਤੇ ਨੇ। ਸੁੱਚਾ ਸਿੰਘ chotepur ਨੂੰ ਦਿੱਲੀ ਹਾਈ ਕਮਾਂਡ ਤੋਂ ਮਨਾਉਣ ਦੇ ਆਰਡਰ ਆਏ ਔਰ ਪੰਜਾਬ ਦਾ ਯੂਨਿਟ ਯਾਨੀ ਕਿ ਲੀਡਰ ਆਫ ਆਪੋਜੀਸ਼ਨ ਤੇ ਉਹਨਾਂ ਦੇ ਨਵੇਂ ਨਿਯੁਕਤ ਕੀਤੇ ਗਏ ਸਪੋਕਸਪਰਸਨ ਸੁੱਚਾ ਸਿੰਘ chotepur ਨੂੰ ਮਨਾਉਣ ਚਲੇ ਗਏ। ਸੁੱਚਾ ਸਿੰਘ chotepur ਉਹ ਲੀਡਰ ਸਨ ਜਿਨ੍ਹਾਂ ਤੇ ਕਿਸੇ ਸਮੇਂ ਆਮ ਆਦਮੀ ਪਾਰਟੀ ਨੇ ਤੇ ਅਰਵਿੰਦ ਕੇਜਰੀਵਾਲ ਨੇ ਕਰਪਸ਼ਨ ਦੇ ਐਲੀਗੇਸ਼ਨਸ ਲਗਾ ਕੇ ਉਸ ਤੋਂ ਪਾਰਟੀ ਤੋਂ ਅੱਡ ਹੋਏ ਸੀ ਸੁੱਚਾ ਸਿੰਘ chotepur। ਪਰ ਸੁੱਚਾ ਸਿੰਘ chotepur ਨੇ ਇੱਕ ਸ਼ਰਤ ਅੱਗੇ ਰੱਖੀ ਕਿ ਜੇਕਰ ਦਿੱਲੀ ਦੀ ਹਾਈ ਕਮਾਂਡ ਪੰਜਾਬ ਨੂੰ ਖੁਦ ਮੁਖਤਿਆਰੀ ਦਿੰਦੀ ਹੈ ਤਾਂ ਸ਼ਾਇਦ ਉਹ ਕਰਪਸ਼ਨ ਦੇ ਚਾਰजेस ਭੁੱਲ ਕੇ ਪਾਰਟੀ 'ਚ ਵਾਪਸ ਆਉਣਾ ਸੋਚ ਸਕਦੇ ਆ। ਪਰ ਮੁੱਦਾ ਸਭ ਤੋਂ ਪਹਿਲਾਂ ਚੁੱਕਿਆ ਸੀ Kanwar Singh Sandhu ਨੇ, ਜੋ ਕਿ ਆਪ ਤੋਂ ਖਰੜ ਦੇ ਐਮਐਲਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਪਾਰਟੀ ਦੀ ਇਹ ਮੂਵ ਹੈ ਜਿਹੜੀ, ਸੰਧੂ ਸਾਹਿਬ, ਪਾਰਟੀ ਦੀ ਇਹ ਜਿਹੜੀ ਮੂਵ ਹੈ, ਤੁਹਾਨੂੰ ਲੱਗਦਾ ਹੈ ਕਿ ਇਹ ਪਾਰਟੀ ਦੀ ਇਕਜੁੱਟ ਕਰਨ ਦੀ ਮੂਵ ਹੈ ਜਾਂ ਸਿਰਫ ਇਹ ਇੱਕ ਆਈ ਵਾਸ਼ ਹੈ ਪਾਰਟੀ ਦੀ ਨਵੀਂ ਜਿਹੜੀ ਹਲਚਲ ਸ਼ੁਰੂ ਕੀਤੀ ਹੈ ਇਹਨਾਂ ਨੇ chotepur ਨੂੰ ਮਨਾਉਣ ਦੀ ਔਰ ਬਾਕੀ?
ਦੇਖੋ, ਪਾਰਟੀ ਦੇ ਵਿੱਚ ਏਕਤਾ ਜ਼ਰੂਰੀ ਆ, ਅਸੀਂ ਵੀ ਇਹਦੇ ਚਾਹਵਾਨ ਆ, ਅਸੀਂ ਵੀ ਇਹਦੇ ਇੱਛੁਕ ਆ, ਪਰ ਜਿੰਨਾ ਚਿਰ ਤੱਕ ਜਿਹੜੇ ਬੇਸਿਕ ਇਸ਼ੂਜ਼ ਆ, ਜਿਹੜੇ ਬੇਸਿਕ ਮਸਲੇ ਆ, ਜਿਹੜੇ ਮਸਲੇ ਅਸੀਂ ਚੁੱਕੇ ਆ, ਜਿੰਨਾ ਚਿਰ ਤੱਕ ਉਹ ਐਡਰੈਸ ਨਹੀਂ ਹੁੰਦੇ, ਉਹਨਾਂ ਤੇ ਕੋਈ ਆਪਸ ਦੇ ਵਿੱਚ ਮੇਲਜੋਲ ਨਹੀਂ ਕੋਈ ਹੁੰਦਾ, ਓਨਾ ਚਿਰ ਤੱਕ ਮੇਰੇ ਖਿਆਲ ਕੋਈ ਵੀ ਯੂਨਿਟੀ ਜਿਹੜੀ ਆ ਉਹ ਪੰਜਾਬ ਦੇ ਲੋਕੀ ਐਕਸੈਪਟ ਨਹੀਂ ਕਰਨਗੇ। ਜਿਹੜੇ ਨੈਤਿਕ ਇਸ਼ੂਜ਼ ਆ, ਪ੍ਰਿੰਸੀਪਲਸ ਆ, ਮੇਰੇ ਖਿਆਲ ਉਹਨਾਂ ਤੇ ਪਹਿਲਾਂ ਫੈਸਲਾ ਕਰਨਾ ਪਊਗਾ। ਸੋ ਭਾਵੇਂ ਤੁਸੀਂ ਸੁੱਚਾ ਸਿੰਘ chotepur ਕੋਲ ਚਲੇ ਜਾਓ ਜਾਂ ਤੁਸੀਂ ਧਰਮਵੀਰ ਗਾਂਧੀ ਕੋਲ ਚਲੇ ਜਾਓ, ਪਰ ਜਿੰਨਾ ਚਿਰ ਤੱਕ ਉਹ ਬੇਸਿਕ ਆਟੋਨਮੀ ਦਾ ਮਸਲਾ ਜਿਹੜਾ ਵਾ ਜਾਂ ਆਟੋਨਮੀ ਦੇ ਨਾਲ ਨਾਲ ਜਿਹੜੇ ਅਸੀਂ ਬਾਕੀ 5 ਮਤੇ ਅਗਸਤ 2 ਨੂੰ ਬਠਿੰਡੇ 'ਚ ਕਨਵੈਨਸ਼ਨ 'ਚ ਪਾਸ ਕੀਤੇ ਆ, ਵੋਲੰਟੀਅਰਸ ਕਨਵੈਨਸ਼ਨ ਨੇ ਜਿਹੜੇ ਪਾਸ ਕੀਤੇ ਆ, ਜਿੰਨਾ ਚਿਰ ਤੱਕ ਉਹਨਾਂ ਤੇ ਵਿਚਾਰ ਨਹੀਂ ਹੁੰਦਾ, ਓਨਾ ਚਿਰ ਤੱਕ ਮੇਰੇ ਖਿਆਲ ਇਹੋ ਜਿਹੀ ਗੱਲਬਾਤ ਕਰਨ ਦਾ ਹੀ ਫਾਇਦਾ ਨਹੀਂਗਾ। ਮੈਂ ਇਹ ਦੱਸਣਾ ਚਾਹੁੰਦਾ ਵਾਂ ਵੀ ਸਭ ਤੋਂ ਪਹਿਲਾਂ ਜਦੋਂ ਸੁੱਚਾ ਸਿੰਘ chotepur ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਦੋਂ ਮੈਨੂੰ ਯਾਦ ਆ ਮੈਂ ਇੱਕ ਪੰਜਾਬ ਦੇ ਕੁਝ ਲੀਡਰਾਂ ਨੇ ਸਾਈਨ ਕੀਤੇ ਸੀ, ਮੈਂ ਉਹ ਚਿੱਠੀ ਵੀ ਸਾਈਨ ਨਹੀਂ ਸੀ ਕੀਤੀ। ਮੈਂ ਕਿਹਾ ਸੀ ਇਹ ਗਲਤ ਕਰ ਰਹੇ ਜੇ ਤੁਸੀਂ, ਪੰਜਾਬ ਦੇ ਪਾਰਟੀ ਦੇ ਕਨਵੀਨਰ ਨੂੰ ਤੁਸੀਂ ਇਸ ਤਰ੍ਹਾਂ ਬੇਇੱਜ਼ਤ ਨਹੀਂ ਕਰ ਸਕਦੇ। ਉਸ ਤੋਂ ਬਾਅਦ ਮੈਂ ਦਸੰਬਰ ਦੇ ਵਿੱਚ ਖੁਦ ਮੁਖਤਿਆਰੀ ਦਾ ਮਸਲਾ ਜਿਹੜਾ ਵਾ ਇਹ ਚੁੱਕਿਆ ਸੀ। ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਚਿੱਠੀ ਲਿਖੀ ਸੀਗੀ ਵੀ ਖੁਦ ਮੁਖਤਿਆਰੀ ਕਿਉਂ ਚਾਹੀਦੀ। ਮੈਂ ਕੈਨੇਡਾ ਤੋਂ ਵਾਪਸ ਆਇਆ ਸੀ, ਮੈਂ ਉੱਥੋਂ ਦਾ ਪਾਰਟੀ ਦਾ ਸਿਸਟਮ ਵੇਖ ਕੇ ਆਇਆ ਸੀ। ਉਸ ਤੋਂ ਬਾਅਦ ਸਾਡੇ ਕੁਝ ਹੋਰ ਲੀਡਰਸ ਨੇ ਵੀ ਗੱਲ ਕੀਤੀ ਔਰ ਹੁਣ ਇਹ ਬੇਸਿਕ ਕੋਈ ਵੀ ਗੱਲਬਾਤ ਜਿਹੜੀ ਹੋਊਗੀ ਉਹਦਾ ਬੇਸਿਕ ਆਧਾਰ ਜਿਹੜਾ ਵਾ ਉਹ ਖੁਦ ਮੁਖਤਿਆਰੀ ਹੋਵੇਗੀ। ਔਰ ਮੇਰੇ ਖਿਆਲ ਜਿੰਨੇ ਚਿਰ ਤੱਕ ਇਹਦੇ ਤੇ ਕੋਈ ਫੈਸਲਾ ਨਹੀਂ ਹੁੰਦਾ, ਓਨਾ ਚਿਰ ਤੱਕ ਇਹੋ ਜਿਹੀ ਗੱਲਬਾਤ ਦਾ ਵੀ ਕੋਈ ਫਾਇਦਾ ਨਹੀਂ।
ਸੰਧੂ ਸਾਹਿਬ, ਜਿਸ ਤਰੀਕੇ ਨਾਲ ਪਾਰਟੀ ਦੀ ਹਾਈ ਕਮਾਂਡ ਹੁਣ ਜਿਹੜੇ ਲੀਡਰ ਕੱਢੇ ਸੀ ਉਹਨਾਂ ਨੇ ਜਾਂ ਉਹਨਾਂ ਤੋਂ ਰੁੱਠ ਕੇ ਚਲੇ ਗਏ ਸੀ ਜਾਂ ਜੋ ਵੀ ਜਿਵੇਂ ਵੀ ਹੋਇਆ ਸੀਗਾ, ਉਹਨਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਸੁੱਚਾ ਸਿੰਘ chotepur ਤੋਂ ਸ਼ੁਰੂਆਤ ਕੀਤੀ ਹੈ। ਇਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਤੇ ਕੰਵਰ ਸੰਧੂ ਧੜਾ ਵੀ ਅਲੱਗ ਹੋਇਆ ਪਾਰਟੀ ਚੋਂ, ਪਾਰਟੀ ਦੇ ਵਿੱਚ ਰਹਿ ਕੇ ਹੀ ਪਾਰਟੀ ਤੋਂ ਅਲੱਗ ਹੈ। ਕਿ ਤੁਹਾਨੂੰ ਇਕਜੁੱਟ ਹੋਣ ਲਈ ਨਹੀਂ ਕਹਿ ਰਹੀ ਪਾਰਟੀ?
ਸਾਡੇ ਤੱਕ ਕਿਸੇ ਨੇ ਪਿਛਲੇ ਕਰੀਬ ਆਲਮੋਸਟ 3 ਹਫ਼ਤਿਆਂ ਤੋਂ ਕੋਈ ਕਿਸੇ ਨੇ ਪਹੁੰਚ ਨਹੀਂ ਕੀਤੀ।
ਸੈਸ਼ਨ ਦੇ ਦੌਰਾਨ ਜ਼ਰੂਰ ਇਨਫਾਰਮਲ ਜਿਹੀ ਗੱਲਬਾਤ ਹੋਈ ਸੀਗੀ। ਅਮਨ ਅਰੋੜਾ ਆਏ ਸੀ ਔਰ ਇੱਕ ਦੋ ਹੋਰ ਸਾਥੀ ਜਿਹੜੇ ਉਹਨਾਂ ਨੇ ਗੱਲਬਾਤ ਕੀਤੀ ਸੀ, ਪਰ ਕੋਈ ਪ੍ਰੋਪਰ ਐਫਰਟ ਜਿਹੜਾ ਵਾ ਉਹ ਉਦੋਂ ਵੀ ਨਹੀਂ ਸੀ ਹੋਇਆ ਔਰ ਪਿਛਲੇ 3 ਹਫ਼ਤਿਆਂ ਤੋਂ ਸਾਡੇ ਤੱਕ, ਨਾ ਮੇਰੇ ਤੱਕ, ਨਾ ਸੁਖਪਾਲ ਸਿੰਘ ਖਹਿਰਾ ਤੱਕ ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ। ਔਰ ਮੇਰਾ ਮੰਨਣਾ ਵਾ ਕਿ ਜਿਹੜੀ ਇਹ ਸੁੱਚਾ ਸਿੰਘ chotepur ਤੱਕ ਵੀ ਪਹੁੰਚ ਹੋਈ ਆ, ਇਹ ਪਾਰਟੀ ਦੇ ਵੋਲੰਟੀਅਰਸ ਨੂੰ ਕਨਫਿਊਜ਼ ਕਰਨ ਵਾਸਤੇ ਕੀਤੀ ਗਈ ਆ। ਜੇ ਪਾਰਟੀ ਵਾਕਈ ਸਿੰਸੀਅਰ ਹੋਵੇ, ਉਹ ਚਾਹਵੇ ਵੀ ਯੂਨਿਟੀ ਆਉਣੀ ਚਾਹੀਦੀ ਹੈ ਔਰ ਪੰਜਾਬ ਦੀ ਯੂਨਿਟ ਨੂੰ ਹੋਰ ਤਕੜੇ ਕਰਨਾ ਵਾ, ਤੇ ਮੇਰੇ ਖਿਆਲ ਜਿਹੜੇ ਇਸ਼ੂਜ਼ ਆ, ਜਿਵੇਂ ਮੈਂ ਕਿਹਾ ਖੁਦ ਮੁਖਤਿਆਰੀ ਦਾ ਇਸ਼ੂ ਆ, ਪਾਰਟੀ ਦਾ ਨਵਾਂ ਢਾਂਚਾ ਬਣਾਉਣ ਦਾ ਇਸ਼ੂ ਆ, ਜਿਹੋ ਜਿਹਾ ਢਾਂਚਾ ਲੋਕੀ ਚਾਹੁੰਦੇ ਨੇ ਇਹੋ ਜਿਹਾ ਢਾਂਚਾ ਬਣਾਉਣ ਦੀ ਜਿਹੜੀ ਗੱਲਬਾਤ ਹੈ, NRI ਨਾਲ ਸੰਪਰਕ ਕਰਨ ਦੀ ਗੱਲਬਾਤ ਆ, ਫਿਰ ਉੱਥੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਨਾ। NRI ਦੀ ਯੂਨਿਟ ਤੇ ਤੁਸੀਂ ਭੰਗ ਕਰਤੀ ਆ, ਸੋ ਦੂਜੇ ਪਾਸੇ ਤੁਸੀਂ ਕਹਿੰਦੇ ਜੇ ਵੀ ਅਸੀਂ ਯੂਨਿਟੀ ਕਰਨੀ, ਯੂਨਿਟੀ ਕਿਹਦੇ ਨਾਲ ਕਰਨੀ ਚਾਹੁੰਦੇ ਤੁਸੀਂ? ਯੂਨਿਟੀ ਤੇ ਤਦ ਹੀ ਹੋਊਗੀ ਨਾ ਜਿਹੜੇ ਜਿਹੜੇ ਬੇਸਿਕ ਇਸ਼ੂਜ਼ ਆ, ਆਟੋਨਮੀ, ਢਾਂਚਾ, NRIs ਨਾਲ ਗੱਲਬਾਤ ਜਾਂ ਆਪਾਂ ਪਾਰਟੀ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਵਾ, ਇਹਦੇ ਤੇ ਗੱਲਬਾਤ ਹੋਣ ਦੀ ਲੋੜ ਆ। ਦੇਖੋ, ਜਿਵੇਂ ਲੀਡਰ ਆਫ ਆਪੋਜੀਸ਼ਨ ਨੂੰ ਚੇਂਜ ਕੀਤਾ, ਮੈਂ ਚੇਂਜ ਨਹੀਂ ਕੀਤਾ, ਮੈਂ ਕਹੂੰਗਾ ਬੇਇੱਜ਼ਤ ਕੀਤਾ। ਇਸੇ ਤਰ੍ਹਾਂ ਘੱਟੋ ਘੱਟ ਦੋ ਕਨਵੀਨਰ ਜਿਹੜੇ ਆ ਪਹਿਲੋਂ, ਉਹਨਾਂ ਨੂੰ ਬੇਇੱਜ਼ਤ ਕਰ ਚੁੱਕੇ ਤੁਸੀਂ। ਸੋ ਇਹ ਬੜਾ ਜ਼ਰੂਰੀ ਆ, ਜਿੰਨਾ ਚਿਰ ਤੱਕ ਉਹ ਖੁਦ ਮੁਖਤਿਆਰੀ ਦਾ ਮਸਲਾ ਹੱਲ ਨਹੀਂ ਹੁੰਦਾ। ਦੇਖੋ, ਅਸੀਂ ਮੰਨਦੇ ਆ ਪਾਰਟੀ ਸੁਪਰੀਮ ਆ, ਠੀਕ ਹੈ, ਪਾਰਟੀ ਪ੍ਰਮੁੱਖ ਆ, ਪਰ ਪੰਜਾਬ ਯੂਨਿਟ ਆਟੋਨਮਸ ਹੋਣੀ ਚਾਹੀਦੀ ਹੈ, ਖੁਦ ਮੁਖਤਿਆਰ ਹੋਣੀ ਚਾਹੀਦੀ ਹੈ। ਜਿੰਨਾ ਚਿਰ ਤੱਕ ਇਹ ਐਡਰੈਸ ਨਹੀਂ ਹੁੰਦਾ, ਓਨਾ ਚਿਰ ਤੱਕ ਜਿੰਨੀਆਂ ਮਰਜ਼ੀ ਗੱਲਾਂ ਬਾਤਾਂ ਕਰੀ ਜਾਓ ਮੀਡੀਆ ਦੇ ਵਿੱਚ, ਤੁਸੀਂ ਗੱਲ ਪਹਿਲੋਂ ਕਰ ਬਾਅਦ ਚ ਕਰਦੇ ਜੇ ਤੇ ਮੀਡੀਆ ਨੂੰ ਪਹਿਲੋਂ ਗੱਲ ਜਾ ਕੇ ਦੱਸ ਦਿੰਦੇ। ਸੋ ਕੀ ਅਚੀਵ ਕਰਨਾ ਚਾਹੁੰਦੇ ਜੇ? ਮੈਂ ਇਹਨਾਂ ਲੀਡਰਾਂ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ।
ਸੰਧੂ ਸਾਹਿਬ, ਜਿਸ ਤਰੀਕੇ ਨਾਲ chotepur ਨੇ ਵੀ ਇੱਕ ਸ਼ਰਤ ਰੱਖੀ ਹੈ ਕਿ ਪੰਜਾਬ ਨੂੰ ਖੁਦ ਮੁਖਤਿਆਰੀ ਦਿਓ ਤਾਂ ਉਹ ਸੋਚ ਸਕਦੇ ਹੈ, ਫਿਰ ਕਿਤੇ ਨਾ ਕਿਤੇ ਉਹਨਾਂ ਦੀਆਂ ਗੱਲਾਂ 'ਚੋਂ ਇਹ ਲੱਗਿਆ ਕਿ ਤੁਹਾਡੇ ਜਿਹੜੇ ਗਰੁੱਪ ਦੀ ਔਰ ਸੁੱਚਾ ਸਿੰਘ chotepur ਦੀ ਰਾਏ ਮਿਲਦੀ ਔਰ ਕਿਤੇ ਨਾ ਕਿਤੇ ਡਿਸਕਸ਼ਨ ਵੀ ਹੋਈ ਲੱਗਦੀ ਹੈ ਇਸ ਮੁੱਦੇ ਉੱਤੇ।
ਦੇਖੋ, ਅਸੀਂ ਲਗਾਤਾਰ, ਸਾਡਾ ਵੀ ਸੰਪਰਕ ਉਹਨਾਂ ਨਾਲ ਬਣਿਆ ਵਾ ਫੋਨ ਦੇ ਉੱਤੇ ਲਗਾਤਾਰ, ਹੁਣ ਨਹੀਂ, ਪਿਛਲੇ 3, 4, 6 ਮਹੀਨਿਆਂ ਤੋਂ, ਸਾਲ ਤੋਂ ਹੀ ਗੱਲਬਾਤ ਹੁੰਦੀ ਰਹਿੰਦੀ ਹੈ। ਮਿਲੇ ਵੀ ਹੈ ਇੱਕ ਦੋ ਵਾਰੀ, ਲੇਟਲੀ ਨਹੀਂ ਮਿਲੇ, ਮਿਲੇ ਵੀ ਹੈ ਡਾਕਟਰ ਗਾਂਧੀ ਨਾਲ ਤੇ ਲਗਾਤਾਰ ਹੀ ਗੱਲਬਾਤ ਹੁੰਦੀ ਰਹਿੰਦੀ ਮੇਰੀ, ਕੱਲ੍ਹ ਵੀ ਉਹਨਾਂ ਨਾਲ ਗੱਲਬਾਤ ਹੋਈ ਆ। ਪਰ ਇਹ ਜਿਹੜੀਆਂ ਕੋਸ਼ਿਸ਼ਾਂ ਇਸ ਤਰ੍ਹਾਂ ਦੀਆਂ ਹੋ ਰਹੀਆਂ ਨਾ ਜਿਹੜੀਆਂ, ਇਹ ਇਸ ਤਰ੍ਹਾਂ ਕਾਮਯਾਬ ਨਹੀਂ ਹੋਣਗੀਆਂ ਔਰ ਸਾਡਾ ਮੰਨਣਾ ਵਾ ਵੀ ਇਹ ਸਾਰੇ ਲੀਡਰ ਵਾਪਸ ਆ ਜਾਣਗੇ, ਪ੍ਰੋਵਾਈਡਡ ਅਸੀਂ ਜਿਹੜਾ ਬੇਸਿਕ ਇਸ਼ੂਜ਼ ਆ ਉਹਨਾਂ ਨੂੰ ਅਸੀਂ ਐਡਰੈਸ ਕਰੀਏ। ਔਰ ਸਿਰਫ ਸੁੱਚਾ ਸਿੰਘ chotepur ਜਾਂ ਡਾਕਟਰ ਧਰਮਵੀਰ ਗਾਂਧੀ ਜਾਂ ਸੁਖਪਾਲ ਖਹਿਰਾ ਜਾਂ ਕੰਵਰ ਸੰਧੂ ਜਾਂ ਨਾਜ਼ਰ ਸਿੰਘ ਮਾਨਸਈਆ ਜਾਂ ਬਲਦੇਵ ਸਿੰਘ ਨਹੀਂ ਇਹ ਖੁਦ ਮੁਖਤਿਆਰੀ ਚਾਹੁੰਦੇ, ਸਾਰੇ ਪੰਜਾਬ ਦੇ ਲੋਕ ਜਿਹੜੇ ਆ, ਪੰਜਾਬ ਦੇ ਵੋਲੰਟੀਅਰਸ ਵੀ ਇਹੋ ਹੀ ਚਾਹੁੰਦੇ ਆ।
ਸੋ ਇਹ ਸਨ ਸਾਡੇ ਨਾਲ Kanwar Singh Sandhu, ਜਿਨ੍ਹਾਂ ਦਾ ਇਹ ਮੰਨਣਾ ਹੈ ਕਿ ਪੰਜਾਬ ਦੀ ਖੁਦ ਮੁਖਤਿਆਰੀ ਪਾਰਟੀ ਨੂੰ ਦੁਬਾਰਾ ਤੋਂ ਇਕਜੁੱਟ ਕਰ ਦੂਗੀ, ਯਾਨੀ ਕਿ ਡਾਕਟਰ ਧਰਮਵੀਰ ਗਾਂਧੀ, ਸੁੱਚਾ ਸਿੰਘ chotepur ਔਰ ਹੋਰ ਵੀ ਜਿੰਨੇ ਲੀਡਰ ਆਮ ਆਦਮੀ ਪਾਰਟੀ ਤੋਂ ਟੁੱਟ ਕੇ ਗਏ ਨੇ ਜਾਂ ਕਿਸੇ ਵੀ ਮੁੱਦੇ ਕਰਕੇ ਉਹ ਅਲੱਗ ਹੋ ਗਏ ਨੇ, ਉਹ ਸਾਰੇ ਪੰਜਾਬ ਦੀ ਖੁਦ ਮੁਖਤਿਆਰੀ ਤੇ ਇਕੱਠੇ ਹੋ ਜਾਣਗੇ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਜੂਦ ਦੁਬਾਰਾ ਤੋਂ ਕਾਇਮ ਕੀਤਾ ਜਾ ਸਕਦਾ ਹੈ। ਪਰ ਹੱਲ ਸਿਰਫ ਇੱਕ ਹੈ ਦਿੱਲੀ ਦੀ ਹਾਈ ਕਮਾਂਡ ਨੂੰ ਇਹ ਫੈਸਲਾ ਕਰਨਾ ਪਊਗਾ ਕਿ ਆਖਿਰਕਾਰ ਪੰਜਾਬ ਨੂੰ ਖੁਦ ਮੁਖਤਿਆਰੀ ਕਿੰਨਾ ਸ਼ਰਤਾਂ ਤੇ ਦੇਣੀ ਹੈ ਔਰ ਕਿਸ ਤਰੀਕੇ ਨਾਲ ਦੇਣੀ ਹੈ, ਕਿਉਂਕਿ ਮੁੱਦਾ ਸੁਖਪਾਲ ਸਿੰਘ ਖਹਿਰਾ ਤੇ Kanwar Sandhu ਨੇ ਇਹ ਚੱਕ ਰੱਖਿਆ ਹੈ। ਹੁਣ ਇਹਨਾਂ ਦਾ ਸਾਥ ਦੇਣ ਲਈ chotepur ਵੀ ਪਹੁੰਚ ਚੁੱਕੇ ਨੇ ਔਰ ਜਿਸ ਨੂੰ ਪਾਰਟੀ ਖੁਦ ਅਪਰੋਚ ਕਰ ਰਹੀ ਹੈ। ਖੁਦ ਅਪਰੋਚ ਕਰਨ ਦਾ ਮਤਲਬ ਹੈ ਕਿ ਪਾਰਟੀ ਕਿਤੇ ਨਾ ਕਿਤੇ ਇਨਕਲਾਈਨਡ ਹੋਣ ਦੀ ਕੋਸ਼ਿਸ਼ ਕਰ ਰਹੀ ਹੈ। ਦਿੱਲੀ ਦੀ ਹਾਈ ਕਮਾਂਡ ਕਿਤੇ ਨਾ ਕਿਤੇ ਸੁੱਚਾ ਸਿੰਘ chotepur ਨੂੰ ਵਾਪਸ ਲਿਆਉਣ ਲਈ ਇੰਟਰਸਟਿਡ ਹੈ। ਸੋ ਨੈਗੋਸੀਏਸ਼ਨ ਹੋਣ ਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਪੋਸਿਬਿਲਿਟੀ ਹੈ ਜਿਹੜੀ ਉਹ ਦਿਖਾਈ ਦੇ ਰਹੀ ਹੈ। ਪਰ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਦਿੱਲੀ ਦੀ ਹਾਈ ਕਮਾਂਡ ਪੰਜਾਬ ਨੂੰ ਖੁਦ ਮੁਖਤਿਆਰੀ ਦਿੰਦੀ ਹੈ ਜਾਂ ਨਹੀਂ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਅਮਨਦੀਪ ਦੀਕਸ਼ਿਤ, ABP ਸਾਂਝਾ, ਚੰਡੀਗੜ੍ਹ।
ਤੁਸੀਂ ਵੇਖ ਰਹੇ ਹੋ ABP ਸਾਂਝਾ, ਜੋਸ਼, ਜਜ਼ਬਾ, ਜਨੂੰਨ।